31 ਅਕਤੂਬਰ 2019 ਦੇ ਦਿਨ ladakh ਯੂਨੀਅਨ ਟੈਰੀਟਰੀ ਡਿਕਲੇਅਰ ਕੀਤਾ ਜਾਂਦਾ। ਸੋਨਮ ਵਾਂਗਚੁਕ ਮੇਨਲੀ ਕਿਸ ਚੀਜ਼ ਦੇ ਕਰਕੇ ਹਾਈਲਾਈਟ ਹੋ ਰਹੇ ਆ? ਉਹ ਹੋ ਰਹੇ ਆ ਆਪਣੀ ਇੱਕ ਬਹੁਤ ਹੀ ਜ਼ਿਆਦਾ ਲੰਬੀ ਭੁੱਖ ਹੜਤਾਲ ਦੇ ਕਰਕੇ। ladakh ਦੇ ਵਿੱਚ ਬੇਰੁਜ਼ਗਾਰੀ ਦੀ ਜਿਹੜੀ ਐਵਰੇਜ ਆ, ਉਹ ਹੈਗੀ ਆ 26.5%। ਇਹ ਭੀੜ ਭੜਕ ਜਾਂਦੀ ਆ, BJP ਦੇ ਦਫ਼ਤਰ ਦੇ ਉੱਪਰ ਹਮਲਾ ਕਰਦੇ ਆ। jamu kashmir ਰੀਆਰਗੇਨਾਈਜੇਸ਼ਨ ਐਕਟ 2019 ਦੇ ਤਹਿਤ 31 ਅਕਤੂਬਰ 2019 ਦੇ ਦਿਨ ladakh ਯੂਨੀਅਨ ਟੈਰੀਟਰੀ ਡਿਕਲੇਅਰ ਕੀਤਾ ਜਾਂਦਾ ਤੇ ਇਹਦੇ ਨਾਲ ਹੀ ਜਿਹੜੀ ਸਟੇਟ ਆ ਜੰਮੂ ਤੇ ਕਸ਼ਮੀਰ ਦੀ, ਉਹਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ, ਦੋ ਅਲੱਗ-ਅਲੱਗ ਯੂਨੀਅਨ ਟੈਰੀਟਰੀਜ਼ ਬਣਾ ਦਿੱਤੀਆਂ ਜਾਂਦੀਆਂ। ਪਾਰਲੀਮੈਂਟ ਦੇ ਵਿੱਚ ਇਹ ਐਕਟ ਪਾਸ ਹੋ ਜਾਂਦਾ ਤੇ ਉਸ ਤੋਂ ਬਾਅਦ ਅਗਸਤ 2019 ਦੇ ਵਿੱਚ ਪ੍ਰੈਜ਼ੀਡੈਂਟ ਦੀ ਮੋਹਰ ਇਹਦੇ ਉੱਪਰ ਲੱਗ ਜਾਂਦੀ। ਹੁਣ ਜਦੋਂ ਤੋਂ ਹੀ ਸਾਲ 2019 ਤੋਂ ladakh ਨੂੰ ਯੂਨੀਅਨ ਟੈਰੀਟਰੀ ਬਣਾਇਆ ਜਾਂਦਾ, ਐਕਚੁਅਲੀ ਤਾਂ ਬਿਲਕੁਲ ਉਸੇ ਟਾਈਮ ਤੋਂ ladakh ਦੇ ਲੋਕਾਂ ਦਾ ਇਹਦੇ ਅਗੇਂਸਟ ਪ੍ਰੋਟੈਸਟ ਕਰਨਾ ਸ਼ੁਰੂ ਹੋ ਜਾਂਦਾ। ਪਰ ਮੇਨ ਚੀਜ਼ ਐਸਕੇਲੇਟ ਹੁੰਦੀ ਆ ਕਦੋਂ ladakh ਦੇ ਲੋਕਾਂ ਦਾ ਪ੍ਰੋਟੈਸਟ ਕਰਨਾ ਵੱਧਦਾ ਵਾ, ਉਹ ਵੱਧਦਾ ਸਾਲ 2024 ਦੇ ਵਿੱਚ। ਹੁਣ ਇਹਦਾ ਕਾਰਨ ਇਹ ਆ ਕਿਉਂਕਿ ਦੋ ਯੂਨੀਅਨ ਟੈਰੀਟਰੀਜ਼ ਇੱਕੋ ਟਾਈਮ ਦੇ ਉੱਪਰ ਬਣਾਈਆਂ ਜਾਂਦੀਆਂ, ਇੱਕ ਪਾਸੇ ਆ ladakh, ਦੂਸਰੇ ਪਾਸੇ ਆ ਬਾਕੀ ਦਾ ਬਹੁਤ ਸਾਰਾ jamu kashmir ਦਾ ਏਰੀਆ। ਜਿਹੜਾ ਬਾਕੀ ਦਾ jamu kashmir ਦਾ ਏਰੀਆ ਵਾ, ਉਹਨੂੰ ਆਪਣੀ ਅਸੈਂਬਲੀ ਮਿਲਦੀ ਆ, ਆਪਣੇ ਬਹੁਤ ਸਾਰੇ ਅਧਿਕਾਰ ਮਿਲਦੇ ਆ ਤੇ ਆਪਣੀ ਉੱਥੇ ਲੋਕਾਂ ਦੀ ਚੁਣੀ ਹੋਈ ਗੌਰਮੈਂਟ ਬਣ ਕੇ ਜਿੱਤ ਕੇ ਆਉਂਦੀ ਆ। ਪਰ ਇਹ ਸਾਰਾ ਕੁਝ ladakh ਦੇ ਲਈ ਨਹੀਂ ਕੀਤਾ ਜਾਂਦਾ। ladakh ਇੰਡੀਆ ਦੇ ਜ਼ਿਆਦਾਤਰ ਭਾਗਾਂ ਤੋਂ ਬਿਲਕੁਲ ਵੱਖਰਾ ਵਾ। ਉੱਥੇ ਵੀ ਜਿਹੜੇ ਨਾਰਥ ਈਸਟ ਵਾਲੇ ਇੰਡੀਆ ਦੀਆਂ ਸਟੇਟਸ ਨੇ, ਉਹਨਾਂ ਦੀ ਤਰ੍ਹਾਂ ਟਰਾਈਬਲ ਲੋਕ ਰਹਿੰਦੇ ਆ। ਬਿਲਕੁਲ ਉਹਨਾਂ ਦਾ ਜਿਹੜਾ ਸੱਭਿਆਚਾਰ ਆ, ਕਲਚਰ ਆ, ਬੋਲੀ, ਰਹਿਣ ਸਹਿਣ, itihas ਆ, ਉਹ ਪੂਰੀ ਤਰ੍ਹਾਂ ਦੇ ਨਾਲ ਇੰਡੀਆ ਦੇ ਬਾਕੀ ਲੋਕਾਂ ਤੋਂ ਵੱਖਰਾ ਵਾ। ladakh ਦੇ ਵਿੱਚ ਮੇਨਲੀ ਕਰਕੇ ਦੋ ਫਿਰਕਿਆਂ ਦੇ ਲੋਕ ਰਹਿੰਦੇ ਆ, ਇੱਕ ਹੈਗੇ ਆ ਬੁੱਧ ਧਰਮ ਨੂੰ ਮੰਨਣ ਵਾਲੇ, ਦੂਸਰੇ ਹੈਗੇ ਆ ਮੁਸਲਿਮ ਭਾਈਚਾਰੇ ਦੇ ਲੋਕ। ਹੁਣ ਕਿਉਂਕਿ ladakh ਯੂਨੀਅਨ ਟੈਰੀਟਰੀ ਬਣਨ ਤੋਂ ਬਾਅਦ ਸਿੱਧਾ ਸਿੱਧਾ ਕੇਂਦਰ ਸਰਕਾਰ ਦੇ, ਮਤਲਬ ਕਿ ਦਿੱਲੀ ਦੇ ਕੰਟਰੋਲ ਦੇ ਅੰਡਰ ਆਉਂਦਾ, ਤਾਂ ladakh ਦੇ ਲੋਕਾਂ ਨੂੰ ਇਹ ਲੱਗਦਾ ਕਿ ਜਿੱਥੇ ਇੱਕ ਪਾਸੇ ਨਾਰਥ ਈਸਟ ਦੀਆਂ ਬਹੁਤ ਸਾਰੀਆਂ ਸਟੇਟਸ ਨੇ ਜਿਨ੍ਹਾਂ ਨੂੰ ਕਨਸਟੀਟਿਊਸ਼ਨ ਦੇ 6ਵੇਂ ਸ਼ਡਿਊਲ ਦੇ ਤਹਿਤ ਬਿਲਕੁਲ ਅੱਡ ਇੱਕ ਖਾਸ ਦਰਜਾ ਦਿੱਤਾ ਗਿਆ ਤਾਂ ਕਿ ਉਹ ਆਪਣੇ ਕਲਚਰ ਨੂੰ, ਆਪਣੇ ਵਿਰਸੇ ਨੂੰ ਬਾਕੀ ਦੇ ਕੰਟਰੀ ਤੋਂ ਪ੍ਰੋਟੈਕਟ ਕਰਕੇ ਰੱਖ ਸਕਣ, ਉੱਥੇ ਹੀ ladakh ਦੇ ਨਾਲ ਇਹ ਸਾਰਾ ਕੁਝ ਨਹੀਂ ਕੀਤਾ ਗਿਆ। ladakh ਦੇ ਲੋਕ ਵੀ ਚਾਹੁੰਦੇ ਆ ਕਿ ਉਹਨਾਂ ਦਾ ਜਿਹੜਾ ਆਪਣਾ ਇੱਕ ਅੱਡ ਆਇਡੈਂਟੀਟੀ ਆ, ਉਹ ਜਿਉਂ ਦੀ ਤਿਉਂ ਬਰਕਰਾਰ ਰਹਿਣੀ ਚਾਹੀਦੀ ਆ। ladakh ਦੀਆਂ ਮੇਨ ਕਰਕੇ ਦੋ ਏਰੀਏ ਆ ਬਹੁਤ ਵੱਡੇ, ਇੱਕ ਹੈਗਾ ਵਾ ਲੇਹ ਤੇ ਦੂਸਰਾ ਹੈਗਾ ਕਾਰਗਿਲ। ਤੇ ladakh ਦੀ ਜਿਹੜੀ ਮੇਨ ਪੋਪੂਲੇਸ਼ਨ ਆ, ਇਹ ਇਹਨਾਂ ਦੋਨੇ ਹੀ ਸ਼ਹਿਰਾਂ ਦੇ ਵਿੱਚ ਰਹਿੰਦੀ ਆ। ਤਕਰੀਬਨ 50-50% ਦਾ ਆਪਸ ਦੇ ਵਿੱਚ ਇਹਨਾਂ ਦਾ ਅਨੁਪਾਤ ਆ।
ਹੁਣ ਸਾਲ 2024 ਤੋਂ ਜਦੋਂ ਤੋਂ ladakh ਦੇ ਲੋਕਾਂ ਦੀਆਂ ਆਪਣੀਆਂ ਹੱਕਾਂ ਦੇ ਲਈ ਜਿਹੜੀਆਂ ਮੰਗਾਂ ਨੇ ਉਹ ਜ਼ਿਆਦਾ ਤੇਜ਼ ਹੋਈਆਂ, ਤਾਂ ਉਸ ਤੋਂ ਬਾਅਦ ਦੋ ਵੱਡੀਆਂ ਆਰਗੇਨਾਈਜੇਸ਼ਨਸ ਨੇ ladakh ਦੀਆਂ, ਇੱਕ ਹੈਗੀ ਆ LAB, ਦੂਸਰੀ ਹੈਗੀ ਆ KDA। ਇਹ ਦੋਨੇ ਲਗਾਤਾਰ ਗੌਰਮੈਂਟ ਦੇ ਨਾਲ ਟੱਚ ਦੇ ਵਿੱਚ ਬਣੀਆਂ ਹੋਈਆਂ ਤੇ ਆਪਣੇ ਅਧਿਕਾਰਾਂ ਦੀ ਲਗਾਤਾਰ ਇਹ ਮੰਗ ਲੋਕ ਕਰ ਰਹੇ ਆ। ਤੇ ਇੱਕ ਜੋ ਮੇਨ ਸਪੈਸ਼ਲ ਪਰਸਨੈਲਿਟੀ, ਇੱਕ ਸਪੈਸ਼ਲ ਕਿਰਦਾਰ, ਤੁਸੀਂ ਬਹੁਤ ਵਾਰ ਉਹਨਾਂ ਨੂੰ YouTube ਦੇ ਉੱਪਰ ਜਾਂ ਇੱਕ ਖਾਸ ਫਿਲਮ ਦੇ ਵਿੱਚ ਦੇਖਿਆ ਹੋਊ, ਉਹ ਇਸ ਪੂਰੇ ਦੇ ਪੂਰੇ ਪ੍ਰੋਟੈਸਟ ਦਾ ਇੱਕ ਚਿਹਰਾ ਬਣੇ ਹੋਏ ਨੇ। ਆਮਿਰ ਖਾਨ ਹੋਣਾ ਦੀ ਇੱਕ ਫਿਲਮ ਆਈ ਸੀ 3 ਇਡੀਅਟਸ, ਉਹਦੇ ਵਿੱਚ ਆਮਿਰ ਖਾਨ ਨੇ ਜਿਸ ਇਨਸਾਨ ਦਾ ਕਿਰਦਾਰ ਨਿਭਾਇਆ, ਉਹ ਕਿਰਦਾਰ ਅਸਲ ਦੇ ਵਿੱਚ ladakh ਦੇ ਰਹਿਣ ਵਾਲੇ ਨੇ ਤੇ ਉਹਨਾਂ ਦਾ ਨਾਮ ਆ ਸੋਨਮ ਵਾਂਗਚੁਕ। ਪੇਸ਼ੇ ਤੋਂ ਇੱਕ ਬਹੁਤ ਵੱਡੇ ਸਾਇੰਟਿਸਟ ਨੇ। ਬਹੁਤ ਸਾਰੇ ਵੀਡੀਓਜ਼ ਦੇ ਵਿੱਚ ਉਹ ਜਿਹੜੀ ladakh ਦੇ ਵਿੱਚ ਹੁਣ ਕੰਸਟਰਕਸ਼ਨ ਕੀਤੀ ਜਾ ਰਹੀ ਆ ਜਾਂ ਉੱਥੇ ਜਿਹੜੇ ਵੀ ਟੂਰਿਜ਼ਮ ਹੋ ਰਿਹਾ, ਉਹਨਾਂ ਗੱਡੀਆਂ ਕਰਕੇ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਕਰਕੇ ladakh ਦੇ ਇਸ ਏਰੀਏ ਨੂੰ ਪੋਲਿਊਸ਼ਨ ਦੇ ਕਰਕੇ ਜਿਹੜੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਰਿਹਾ, ਉਹਦੇ ਉੱਪਰ ਉਹ ਲਗਾਤਾਰ ਵੀਡੀਓਜ਼ ਬਣਾਉਂਦੇ ਰਹਿੰਦੇ ਆ। ਪਰ ਪਿਛਲੇ ਕੁਝ ਟਾਈਮ ਤੋਂ ਸੋਨਮ ਵਾਂਗਚੁਕ ਮੇਨਲੀ ਕਿਸ ਚੀਜ਼ ਦੇ ਕਰਕੇ ਹਾਈਲਾਈਟ ਹੋ ਰਹੇ ਆ? ਉਹ ਹੋ ਰਹੇ ਆ ਆਪਣੀ ਇੱਕ ਬਹੁਤ ਹੀ ਜ਼ਿਆਦਾ ਲੰਬੀ ਭੁੱਖ ਹੜਤਾਲ ਦੇ ਕਰਕੇ, ਜਿਹੜੀ ਕਿ ਉਹਨਾਂ ਨੇ ਆਪਣੇ ਏਰੀਏ ਦੀਆਂ ਇਹਨਾਂ ਸਟੇਟਹੁੱਡ ਦੀਆਂ ਮੰਗਾਂ ਨੂੰ ਲੈ ਕੇ ਰੱਖੀ ਹੋਈ ਆ। ladakh ਦੇ ਲੋਕਾਂ ਦੀ ਮੰਗ ਆ ਕਿ ਉਹਨਾਂ ਦਾ ਜਿਹੜਾ ਕੰਟਰੋਲ ਇੰਨੀ ਦੂਰ ਤੋਂ ਦਿੱਲੀ ਤੋਂ ਹੋ ਰਿਹਾ ਵਾ, ਉਹਨੂੰ ਭੰਗ ਕੀਤਾ ਜਾਵੇ ਤੇ ladakh ਦਾ ਕੰਟਰੋਲ, ਜਿਵੇਂ ਹੁਣ ਬਾਕੀ jamu kashmir ਦੇ ਵਿੱਚ ਆਪਣੀ ਅਸੈਂਬਲੀ ਬਣ ਗਈ, ladakh ਦੇ ਲੋਕਾਂ ਨੂੰ ਵੀ ਜਿਹੜੇ ਆਪਣੇ ਡਿਸੀਜਨਸ ਨੇ ਉਹਨਾਂ ਨੂੰ ਲੈਣ ਦਾ ਅਧਿਕਾਰ ਦਿੱਤਾ ਜਾਵੇ। ਉਹਦਾ ਇੱਕ ਦੂਸਰਾ ਪ੍ਰੈਕਟੀਕਲ ਕਾਰਨ ਇਹ ਆ, ਆਪਾਂ ਸਾਰਿਆਂ ਨੂੰ ਇੰਨਾ ਪਤਾ ਕਿ ladakh ਅਸਲ ਦੇ ਵਿੱਚ ਬਹੁਤ ਹੀ ਦੂਰ ਦੁਰਾਡੇ ਦੀ ਜਗ੍ਹਾ ਵਾ ਤੇ ਬਾਕੀ ਦੇ ਮੈਦਾਨੀ ਏਰੀਏ ਤੋਂ ਬਿਲਕੁਲ ਹੀ ਵੱਖਰੀ, ਉੱਚੀਆਂ ਉੱਚੀਆਂ ਪਹਾੜਾਂ ਦੀਆਂ ਚੋਟੀਆਂ ਦੇ ਵਿੱਚ ਘਿਰੀ ਹੋਈ, ਬਰਫ਼ ਦੇ ਨਾਲ ਲੱਦੀ ਇੱਕ ਜਗ੍ਹਾ ਵਾ। ਤਾਂ ਇੱਥੋਂ ਦਾ ਜਿਹੜਾ ਧਰਾਤਲ ਆ, ਉੱਥੋਂ ਦਾ ਐਨਵਾਇਰਮੈਂਟ ਆ, ਉੱਥੋਂ ਦਾ ਕਲਾਈਮੇਟ ਆ, ਉਹਨੂੰ ਸਮਝਣਾ ਇੰਨਾ ਜ਼ਿਆਦਾ ਸੌਖਾ ਨਹੀਂ, ਉਹਨੂੰ ਸਮਝ ਸਕਦੇ ਆ ਸਿਰਫ ਉੱਥੋਂ ਦੇ ਲੋਕ। ਤਾਂ ਇਸੇ ਕਰਕੇ ਇਹ ਲੋਕ ਕਹਿ ਰਹੇ ਆ ਕਿ ਸਾਡੀਆਂ ਪ੍ਰੋਬਲਮਸ ਦਾ ਸਿਰਫ ਸਾਨੂੰ ਪਤਾ ਵਾ ਤੇ ਅਸੀਂ ਹੀ ਉਹਨਾਂ ਨੂੰ ਬਿਹਤਰ ਤਰੀਕੇ ਦੇ ਨਾਲ ਹੱਲ ਕਰ ਸਕਦੇ ਹਾਂ। ਹਾਲੇ ਤੱਕ ਵੀ ਜਿਹੜਾ ਇਹ ਡਾਇਲੋਗ ਆਪਸ ਦੇ ਵਿੱਚ ਚੱਲ ਰਹੇ ਆ ਸੈਂਟਰ ਗਵਰਨਮੈਂਟ ਦੇ ਨਾਲ ladakh ਦੇ ਇਹਨਾਂ ਲੋਕਾਂ ਦੇ, ਉਹਦੇ ਵਿੱਚ ਕੁਝ ਵੀ ਖਾਸ ਨਹੀਂ ਨਿਕਲਿਆ। ਸੈਂਟਰ ਗਵਰਨਮੈਂਟ ਨੇ ਹਾਲੇ ਤੱਕ ਸਿਰਫ ਉਹਨਾਂ ਦੀਆਂ ਦੋ ਮੰਗਾਂ ਮੰਨੀਆਂ। ਉਹਨਾਂ ਦੇ ਵਿੱਚੋਂ ਇੱਕ ਹੈਗਾ ਅਸੈਂਬਲੀ ਦੇ ਵਿੱਚ ਇੱਕ ਤੋਂ ਵਧਾ ਕੇ ਇਹਨਾਂ ਨੂੰ ਦੋ ਸੀਟਾਂ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਇਹਨਾਂ ਦਾ ਆਪਣਾ ਸਰਵਿਸ ਕਮਿਸ਼ਨ ਬਣਾਇਆ ਜਾਊਗਾ। ਪਰ ladakh ਦੇ ਲੋਕਾਂ ਦੇ ਲਈ ਸਿਰਫ ਇਕੱਲਾ ਸਟੇਟਹੁੱਡ ਹੋਣਾ, ਮਤਲਬ ਆਪਣੇ ਡਿਸੀਜਨ ਆਪ ਲੈਣਾ, ਖੁਦ ਮੁਖਤਿਆਰੀ, ਸਿਰਫ ਇੰਨੀ ਚੀਜ਼ ਹੀ ਬਹੁਤ ਨਹੀਂ। ladakh ਦੇ ਵਿੱਚ ਜੇ ਆਪਾਂ ਇੰਪਲੋਇਮੈਂਟ ਦੇਖੀਏ ਤਾਂ ਉਹਦਾ ਹਾਲ ਬਹੁਤ ਹੀ ਜ਼ਿਆਦਾ ਬੁਰਾ ਹੋਇਆ, ਸਪੈਸ਼ਲੀ ਜਦੋਂ ਤੋਂ ਸਾਲ 2019 ਤੋਂ ladakh ਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਗਿਆ। ladakh ਦੇ ਵਿੱਚ ਬੇਰੁਜ਼ਗਾਰੀ ਦੀ ਜਿਹੜੀ ਐਵਰੇਜ ਆ ਉਹ ਹੈਗੀ ਆ 26.5%, ਜਦੋਂ ਕਿ ਪੂਰੇ ਇੰਡੀਆ ਦੀ ਔਸਤ ਹੈਗੀ ਆ 13.7%। ਤਾਂ ਤੁਸੀਂ ਇੱਥੋਂ ਹੀ ਸਮਝ ਸਕਦੇ ਹੋ ਕਿ ladakh ਦੇ ਵਿੱਚ ਬਾਕੀ ਦੇ ਇੰਡੀਆ ਤੋਂ ਬੇਰੁਜ਼ਗਾਰੀ ਕਿੰਨੇ ਹੱਦ ਤੱਕ ਜ਼ਿਆਦਾ ਵਾ।
ਤੇ ladakh ਤੋਂ ਵੱਧ ਸਿਰਫ ਇੱਕ ਹੀ ਜਗ੍ਹਾ ਵਾ ਇੰਡੀਆ ਦੇ ਵਿੱਚ ਜਿੱਥੇ ਬੇਰੁਜ਼ਗਾਰੀ ladakh ਤੋਂ ਵੀ ਜ਼ਿਆਦਾ, ਤੇ ਉਹ ਹੈ ਇੱਕ ਹੋਰ ਯੂਨੀਅਨ ਟੈਰੀਟਰੀ ਅੰਡੇਮਾਨ ਨਿਕੋਬਾਰ। ਉੱਥੇ ਬੇਰੁਜ਼ਗਾਰੀ ਦੀ ਦਰ ਹੈਗੀ ਆ 33% ਦੀ। ਤੇ ਇੱਕ ਵਾਰੀ ਫੇਰ ਇੱਕ ਇਹੋ ਜਿਹੀ ਜਗ੍ਹਾ ਜਿਹਨੂੰ ਉੱਥੋਂ ਬਹੁਤ ਜ਼ਿਆਦਾ ਦੂਰ ਤੋਂ ਦਿੱਲੀ ਤੋਂ ਕੰਟਰੋਲ ਕੀਤਾ ਜਾ ਰਿਹਾ। ਹੁਣ ਆਪਾਂ ਗੱਲ ਇਹ ਕਰਦੇ ਹਾਂ ਕਿ ਜਦੋਂ ਇਹ ਮੁੱਦਾ ਪਿਛਲੇ ਇੰਨੇ ਟਾਈਮ ਤੋਂ, ਲੰਬੇ ਅਰਸੇ ਤੋਂ ਸ਼ਾਂਤਮਈ ਤਰੀਕੇ ਦੇ ਨਾਲ ਪੱਕ ਰਿਹਾ ਸੀ, ਹੌਲੀ-ਹੌਲੀ ਗੌਰਮੈਂਟ ਦੇ ਨਾਲ ਗੱਲਬਾਤ ਹੋ ਰਹੀ ਸੀ, ਬਹੁਤ ਲੰਬੇ ਵਕਫੇ ਦੇ ਦੌਰਾਨ ਮੀਟਿੰਗਸ ਹੋ ਰਹੀਆਂ ਸੀ, ਤਾਂ ਇੱਕਦਮ ladakh ਦੇ ਵਿੱਚ ਕੀ ਹੋਇਆ? ਸਪੈਸ਼ਲੀ ਉਹ ਕਮਿਊਨਿਟੀ ਜਿਹੜੀ ਆਪਣੇ ਆਪ ਦੇ ਉੱਪਰ ਬਹੁਤ ਹੀ ਮਾਣ ਕਰਦੀ ਆ ਕਿ ਅਸੀਂ ਬਹੁਤ ਹੀ ਜ਼ਿਆਦਾ ਪੀਸਫੁਲ ਕਮਿਊਨਿਟੀ ਆ, itihas ਦੇ ਵਿੱਚ ਅਸੀਂ ਕਦੇ ਵੀ ਹਿੰਸਕ ਨਹੀਂ ਹੋਏ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਸਪੈਸ਼ਲੀ ਫੇਰ ਵੈਂਗਚੁਕ ਹੁਣਾਂ ਦੀ। ਇੱਕ ਬਹੁਤ ਲੰਬੇ ਅਰਸੇ ਤੋਂ ਉਹ ਭੁੱਖ ਹੜਤਾਲ ਦੇ ਉੱਪਰ ਬੈਠੇ ਆ। ਉਹਨਾਂ ਦੇ ਨਾਲ ਬੈਠੇ ਆ 16 ਹੋਰ ਇਨਸਾਨ। ਇਹ 16 ਦੇ 16 ਇਨਸਾਨ ਉਮਰ ਦਰਾਜ ਨੇ, ਇਹਨਾਂ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਨੇ। ਹੁਣ ਜਿਹੜਾ ਇਨਸਾਨ ਭੁੱਖ ਹੜਤਾਲ ਦੇ ਉੱਪਰ ਬੈਠਾ ਵਾ, ਤਾਂ ਉਹਨੂੰ ਇਸ ਭੁੱਖ ਹੜਤਾਲ ਦੇ ਕਰਕੇ ਉਹਦੀ ਸਰੀਰਕ ਜਿਹੜੀ ਹਾਲਤ ਆ, ਉਹ ਲਗਾਤਾਰ ਹਰ ਨਵੇਂ ਦਿਨ ਬਦ ਤੋਂ ਬਦਤਰ ਹੁੰਦੀ ਜਾਣੀ ਆ। ਪਰ ਇੱਥੇ ਹੁਣ ਗੌਰਮੈਂਟ ਕੀ ਕਰਦੀ ਆ? ਪਿੱਛੇ ਜਿਹੇ ਇਹਨਾਂ ਦੀ ਇੱਕ ਮੀਟਿੰਗ ਹੋਈ ਆ ਇਹਨਾਂ ਲੋਕਾਂ ਦੇ ਨਾਲ ਜਿਹੜੇ ਪ੍ਰੋਟੈਸਟ ਦੇ ਉੱਪਰ ਬੈਠੇ ਆ। ਉਸ ਮੀਟਿੰਗ ਇੱਕ ਵਾਰੀ ਫੇਰ ਬੇਸਿੱਟਾ ਨਿਕਲਦੀ ਆ। ਅਗਲੀ ਜਿਹੜੀ ਡੇਟ ਗੌਰਮੈਂਟ ਦੁਆਰਾ ਦਿੱਤੀ ਜਾਂਦੀ ਆ, ਉਹ ਫੇਰ ਇੱਕ ਬਹੁਤ ਹੀ ਜ਼ਿਆਦਾ ਲੰਬੇ ਅਰਸੇ ਦੀ ਪਾਈ ਜਾਂਦੀ ਆ। ਇਹ ਡੇਟ ਸ਼ਾਇਦ ਅਕਤੂਬਰ ਮਹੀਨੇ ਦੇ ਕਿਸੇ ਦਿਨ ਦੀ ਦਿੱਤੀ ਜਾਂਦੀ ਆ। ਇੰਨੇ ਸਮੇਂ ਦੇ ਦੌਰਾਨ ਹੁੰਦਾ ਕੀ ਆ? ਭੁੱਖ ਹੜਤਾਲ ਦੇ ਉੱਪਰ ਬੈਠੇ ਇਹ ਜਿਹੜੇ 15 ਜਾਂ 16 ਇਨਸਾਨ ਹੁੰਦੇ ਆ, ਜਿਹੜੇ ਬਹੁਤ ਲੰਬੇ ਅਰਸੇ ਤੋਂ ਬੈਠੇ ਆ, ਅਦਰਵਾਈਜ਼ ਤਾਂ ਡੇਲੀ ਉੱਥੇ ਲੋਕ ਆਉਂਦੇ ਆ, ਸੈਂਕੜੇ ਦੀ ਗਿਣਤੀ ਦੇ ਵਿੱਚ ਆਉਂਦੇ, ਜਿਨ੍ਹਾਂ 'ਚ ਨੌਜਵਾਨ ਵੀ ਹੁੰਦੇ ਆ, ਉਹ ਪੂਰੇ ਇੱਕ ਦਿਨ ਦੇ ਲਈ ਭੁੱਖ ਹੜਤਾਲ ਕਰਦੇ ਆ। ਪਰ ਇੱਥੇ ਆਪਾਂ ਗੱਲ ਕਰ ਰਹੇ ਹਾਂ ਉਹਨਾਂ ਲੋਕਾਂ ਦੀ ਜਿਹੜੇ ਲੰਬੇ ਅਰਸੇ ਤੋਂ ਬੈਠੇ ਆ। ਤਾਂ ਇਹਨਾਂ ਦੇ ਵਿੱਚੋਂ ਇੱਕ ਬਜ਼ੁਰਗ ਔਰਤ ਹੁੰਦੇ ਆ, ਉਹਨਾਂ ਦੀ ਹਾਲਤ ਖਰਾਬ ਹੋ ਜਾਂਦੀ ਆ, ਉਹਨਾਂ ਨੂੰ ਹਸਪੀਟਲ ਐਮਰਜੈਂਸੀ ਦੇ ਵਿੱਚ ਲਿਜਾਇਆ ਜਾਂਦਾ। ਤਾਂ ਜਿਹੜਾ ਇੰਨੇ ਸਾਲਾਂ ਤੋਂ ਗੁੱਸਾ ਗੌਰਮੈਂਟ ਦੇ ਅਗੇਂਸਟ ਇਹਨਾਂ ਸ਼ਾਂਤਮਈ ਲੋਕਾਂ ਦੇ ਅੰਦਰ ਵਸਿਆ ਹੋਇਆ ਸੀ, ਫਾਈਨਲੀ ਉਹ ਫੁੱਟ ਜਾਂਦਾ। ਤੇ ਇਸ ਤੋਂ ਸਿਰਫ 2 ਦਿਨ ਪਹਿਲਾਂ ਮੈਂ ਹੁਣੇ ਇੱਕ ਆਰਗੇਨਾਈਜੇਸ਼ਨ ਦੀ ਗੱਲ ਕੀਤੀ ਆ, LAB, ਉਹਦੇ ਜਿਹੜੇ ਮੇਨ ਆਰਗੇਨਾਈਜ਼ਰ ਹੁੰਦੇ ਆ ਚਿਰਾਂਗ ਦੌਰਜੇ, ਉਹਨਾਂ ਨੇ YouTube ਦੇ ਉੱਪਰ ਗੌਰਮੈਂਟ ਨੂੰ ਇੱਕ ਬਿਆਨ ਦਿੱਤਾ। ਗੌਰਮੈਂਟ ਨੂੰ ਮੁਖਾਤਬ ਹੋ ਕੇ ਇਹ ਕਿਹਾ ਕਿ ਤੁਸੀਂ ladakh ਦੇ ਲੋਕਾਂ ਦੇ ਸਬਰ ਨੂੰ ਨਾ ਪਰਖੋ, ਕਿਉਂਕਿ ladakh ਦਾ ਜਿਹੜਾ ਯੂਥ ਆ ਉਹ ਬਹੁਤ ਟਾਈਮ ਤੋਂ ਇਸ ਤਰ੍ਹਾਂ ਦੀ ਮੁਸ਼ਕਿਲ ਹਾਲਤ ਦੇ ਵਿੱਚ ਰਹਿ ਰਿਹਾ, ਕਿਸੇ ਵੀ ਦਿਨ ਇਹਨਾਂ ਦਾ ਗੁੱਸਾ ਫੁੱਟ ਸਕਦਾ। ਤੇ ਫਾਈਨਲੀ ਇਸ ਤੋਂ ਸਿਰਫ 2 ਦਿਨ ਤੋਂ ਬਾਅਦ ਇਹ ਸਭ ਕੁਝ ਹੋ ਜਾਂਦਾ ਵਾ। ਜੇ ਤੁਸੀਂ ਇਹਨਾਂ ਸਾਰੇ ਲੀਡਰਾਂ ਦਾ, ਚਾਹੇ ਉਹ KDA ਦੇ ਹੋਣ ਤੇ ਚਾਹੇ LAB ਦੇ ਹੋਣ, ਉਹਨਾਂ ਦੇ ਪੁਰਾਣੇ ਬਿਆਨ ਦੇਖੋਗੇ, ਈਵਨ ਕੁਝ ਦਿਨ ਪੁਰਾਣੇ, ਉਹ ਬਾਰ-ਬਾਰ ਇੱਕੋ ਹੀ ਚੀਜ਼ ਕਹਿੰਦੇ ਦਿਖਾਈ ਦਿੰਦੇ ਆ ਕਿ ਅਸੀਂ ਬਹੁਤ ਹੀ ਜ਼ਿਆਦਾ ਸ਼ਾਂਤਮਈ ਲੋਕ ਹਾਂ, ਅਸੀਂ ਕਦੇ ਕਿਸੇ ਦੇ ਨਾਲ ਵੀ ਹਿੰਸਾ ਨਹੀਂ ਕਰਦੇ ਤੇ ਦੂਸਰਾ ਅਸੀਂ ਬਹੁਤ ਹੀ ਜ਼ਿਆਦਾ ਦੇਸ਼ ਪ੍ਰੇਮੀ ਆ। ਭਾਵੇਂ ਕਿ ladakh ਦੀ ਪੋਪੂਲੇਸ਼ਨ ਬਹੁਤ ਥੋੜ੍ਹੀ ਆ, ਪਰ ਫਿਰ ਵੀ ਜਦੋਂ ਵੀ ਕਦੇ ਇੰਡੀਆ ਨੂੰ ਲੋੜ ਪਈ ਆ ਤਾਂ ਆਰਮੀ ਦੇ ਵਿੱਚ ਹਮੇਸ਼ਾ ਹੀ ladakh ਦੇ ਲੋਕਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਰਿਹਾ ਵਾ।
ਤੇ ਹੁਣ ਹੁੰਦਾ ਕੀ ਆ, ਜਦੋਂ ਇਸ ਔਰਤ ਨੂੰ ਹਸਪੀਟਲ ਲਿਜਾਇਆ ਜਾਂਦਾ, ਸੈਂਕੜੇ ਲੋਕਾਂ ਦਾ, ਜਿਹੜੇ ਸਪੈਸ਼ਲੀ ਜਿਨ੍ਹਾਂ ਦੇ ਵਿੱਚ ਨੌਜਵਾਨ ਹੁੰਦੇ ਆ, ਉਹਨਾਂ ਦਾ ਇੱਕ ਹਜੂਮ ਇਕੱਠਾ ਹੁੰਦਾ। ਉਹ ਇੱਕ ਸ਼ਾਂਤਮਈ ਤਰੀਕੇ ਦਾ ਮਾਰਚ ਸ਼ੁਰੂ ਕਰਦੇ ਆ। ਪਰ ਇਸੇ ਮਾਰਚ ਦੇ ਉੱਪਰ ਜਿਹੜੇ ਇੰਡੀਆ ਦੇ ਉੱਥੇ ਕੋਈ ਸੈਨਿਕ ਖੜੇ ਹੁੰਦੇ ਆ, ਆਰਮਡ ਫੋਰਸਸ ਦੇ ਲੋਕ ਹੁੰਦੇ ਆ, ਉਹ ਇਹਨਾਂ ਦੇ ਉੱਪਰ ਪੈਲੇਟ ਗਨਸ ਦੇ ਨਾਲ ਹਮਲਾ ਕਰਦੇ ਆ। ਉਹੀ ਪੈਲੇਟ ਗਨਸ ਜਿਹੜੀਆਂ ਕੁਝ ਸਾਲ ਪਹਿਲਾਂ ਕਸ਼ਮੀਰ ਦੇ ਵਿੱਚ ਉੱਥੋਂ ਦੇ ਨੌਜਵਾਨਾਂ ਦੇ ਉੱਪਰ ਪੂਰੇ ਧੜੱਲੇ ਦੇ ਨਾਲ ਚਲਾਈਆਂ ਗਈਆਂ ਤੇ ਜਿਹਦੇ ਵਿੱਚ ਬਹੁਤ ਸਾਰੇ ਕਸ਼ਮੀਰ ਦੇ ਨੌਜਵਾਨ ਅੰਨੇ ਹੋ ਗਏ। ਹੁਣ ਜਦੋਂ ਹੀ ਇੱਕ ਪਾਸਿਓਂ ਆਰਮਡ ਫੋਰਸਸ ਦੇ ਜਵਾਨ ਇਸ ਸ਼ਾਂਤਮਈ ਹਜੂਮ ਦੇ ਉੱਪਰ, ਭੀੜ ਦੇ ਉੱਪਰ ਪੈਲੇਟ ਗਨਸ ਦੇ ਨਾਲ ਹਮਲਾ ਕਰਦੇ ਆ, ਤਾਂ ਫਾਈਨਲੀ ਇਹ ਭੀੜ ਭੜਕ ਜਾਂਦੀ ਆ। ਸਭ ਤੋਂ ਪਹਿਲਾਂ ਉੱਥੇ ਕੋਲੇ ਇੱਕ ਆਰਮਡ ਫੋਰਸਸ ਦੀ ਆਪਣੀ ਕਾਰ ਖੜੀ ਹੁੰਦੀ ਆ, ਗੱਡੀ ਖੜੀ ਹੁੰਦੀ ਆ, ਉਹਨੂੰ ਇਹ ਪਲਟ ਦਿੰਦੇ ਆ, BJP ਦੇ ਦਫ਼ਤਰ ਦੇ ਉੱਪਰ ਹਮਲਾ ਕਰਦੇ ਆ। ਇਸ ਤੋਂ ਬਾਅਦ ਦੂਸਰੇ ਪਾਸਿਓਂ ਆਰਮਡ ਫੋਰਸਸ ਵੱਲੋਂ ਕੀਤਾ ਹੋਇਆ ਹਮਲਾ ਹੋਰ ਤੇਜ਼ ਹੁੰਦਾ। ਹਾਲੇ ਤੱਕ ਦੀਆਂ ਰਿਪੋਰਟਸ ਦੇ ਅਕੋਰਡਿੰਗ ਚਾਰ ਨੌਜਵਾਨਾਂ ਦੀ ਮੌਤ ਹੋ ਚੁੱਕੀ ਆ ਤੇ 50 ਤੋਂ ਜ਼ਿਆਦਾ ਜ਼ਖਮੀ ਹੋ ਚੁੱਕੇ ਆ। ਤਾਂ ਇਹ ਸੀਗਾ ਜੀ ਅੱਜ ਦਾ ਆਪਣਾ ਵੀਡੀਓ। ਇਹ ਸੀਗੇ ਸਾਰੇ ਦੇ ਸਾਰੇ ਮੁੱਖ ਕਾਰਨ ਕਿ ਕਿਉਂ ਇਹ ਸਭ ਕੁਝ ਹੋ ਰਿਹਾ ladakh ਦੇ ਅੰਦਰ। ਮੈਨੂੰ ਉਮੀਦ ਆ ਕਿ ਇਸ ਵੀਡੀਓ ਨੂੰ ਪੂਰਾ ਸੁਣਨ ਤੋਂ ਬਾਅਦ ladakh ਦੇ ਵਿੱਚ ਇਸ ਟਾਈਮ ਦੇ ਉੱਪਰ ਜੋ ਵੀ ਵਾਪਰ ਰਿਹਾ, ਤੁਹਾਨੂੰ ਉਹਦੇ ਬਾਰੇ ਦੇ ਵਿੱਚ ਥੋੜੀ ਬਹੁਤ ਜਾਣਕਾਰੀ ਜ਼ਰੂਰ ਮਿਲੀ ਹੋਊਗੀ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।